ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ। ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ। ਆਪ ਤਾਂ ਖਾਵੇ ਸੱਸ ਰਸ ਮਲਾਈ, ਆਪ ਤਾਂ ਖਾਵੇ ਸੱਸ ਰਸ ਮਲਾਈ, ਮੈਨੂੰ ਕਵੇ ਡੋਂਗਾ ਚੱਟ ਵੇ, ਅਸੀਂ ਭੁੱਖੇ ਹੀ ਮਰ ਗਏ। ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ। ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ। ਆਪ ਤਾਂ ਖਾਵੇ ਸੱਸ ਗਰਮ ਜਲੇਬੀ, ਆਪ ਤਾਂ ਖਾਵੇ ਸੱਸ ਗਰਮ ਜਲੇਬੀ, ਮੈਨੂੰ ਕਵੇ ਚਾਸ਼ਨੀ ਚੱਟ ਵੇ, ਅਸੀਂ ਭੁੱਖੇ ਹੀ ਮਰ ਗਏ। ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ। ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ। ਆਪ ਤਾਂ ਪੀਵੇ ਸੱਸ ਘਿਓ ਵਾਲਾ ਦੁੱਧ ਵੇ, ਆਪ ਤਾਂ ਪੀਵੇ ਸੱਸ ਘਿਓ ਵਾਲਾ ਦੁੱਧ ਵੇ, ਮੈਨੂੰ ਕਵੇ ਪਾਣੀ ਪੀਵੇ, ਅਸੀਂ ਭੁੱਖੇ ਹੀ ਮਰ ਗਏ। ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ। ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ। ਆਪ ਤਾਂ ਖਾਵੇ ਸੱਸ ਗਰਮ ਗਰਮ ਖੀਰ ਵੇ, ਆਪ ਤਾਂ ਖਾਵੇ ਸੱਸ ਗਰਮ ਗਰਮ ਖੀਰ ਵੇ, ਮੈਨੂੰ ਕਵੇ ਖਿਚੜੀ ਖਾ ਵੇ, ਅਸੀਂ ਭੁੱਖੇ ਹੀ ਮਰ ਗਏ। ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ। ਐਵੇਂ ਦੀ ਚਟੋਰੀ ਮੇਰੀ ਸੱਸ ਵੇ, ਅਸੀਂ ਭੁੱਖੇ ਹੀ ਮਰ ਗਏ।